બસ સ્ટેન્ડ ਆਇਆ ਕੁੰ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਹੁਸ਼ਿਆਰਪੁਰ ਬਸ ਸਟੈਂਡ ਨੂੰ ਕਿਹਾ ਜਾ ਰਿਹਾ ਸੀ ਕਿ ਇੱਥੇ ਖਾਲਿਸਤਾਨ ਪੱਖੀ ਨਾਰੇ ਲਗਾਏ ਗਏ ਨੇ ਗ੍ਰਾਫਿਟੀ ਬਸਾਂ ਤੇ ਬਣਾਈਆਂ ਗਈਆਂ ਤੇ ਖਾਸ ਤੌਰ ਤੇ ਹਿਮਾਚਲ ਪ੍ਰਦੇਸ਼ ਦੀਆਂ ਬਸਾਂ ਨੂੰ ਟਾਰਗੇਟ ਕੀਤਾ ਗਿਆ ਮੈਂ ਬਤੌਰ ਡੀਐਸਪੀ ਡੀ ਤੇ ਮੇਰੇ ਨਾਲ ਐਸਐਚਓ ਮੋਡਲ ਟਾਊਨ ਹੁਸ਼ਿਆਰਪੁਰ ਜਿਹੜੇ ਆ ਅਸੀਂ ਇਮੀਡੀਏਟਲੀ ਇੱਥੇ ਹੁਸ਼ਿਆਰਪੁਰ ਬਸ ਸਟੈਂਡ ਦਾ ਰੈਸ਼ ਕੀਤਾ ਸਾਡੀ ਫੋਰਸਸ ਕਾਫੀ ਦਿਨਾਂ ਤੋਂ ਇੱਥੇ ਸੁਚੇਤ ਨੇ ਸਰਵਿਲੈਂਸ ਰੱਖ ਰਹੇ ਨੇ ਜਦੋਂ ਦਾ ਪੁਰਾਣਾ ਇਨਸੀਡੈਂਟ ਹੋਇਆ ਤੇ ਇੱਥੇ ਇਦਾਂ ਦੀ ਕੋਈ ਵੀ ਵਾਰਦਾਤ ਸਾਹਮਣੇ ਨਹੀਂ ਆਈ ਹੈ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਕਿਰਪਾ ਕਰਕੇ ਇਦਾਂ ਦੀ ਕੋਈ ਵੀ ਮਿਸ ਇਨਫਾਰਮੇਸ਼ਨ ਨਾ ਸਪਰੈਡ ਕੀਤੀ ਜਾਵੇ ਹੁਸ਼ਿਆਰਪੁਰ ਪੁਲਿਸ ਪੂਰੀ ਮੁਸ਼ਤੈਦੀ ਦੇ ਨਾਲ ਜਿਹੜੀ ਹੈ ਸਰਵੇਲੈਂਸ ਰੱਖ ਰਹੀ ਹੈ ਸਾਡੀਆਂ ਪੀਸੀਆਰ ਦੀਆਂ ਟੀਮਸ ਗਰਾਉਂਡ ਦਾ ਕਲੌਕ ਜਿਹੜੀਆਂ ਸਰਵੇਲੈਂਸ ਕਰ ਰਹੀਆਂ ਤੇ ਇਦਾਂ ਦੀ ਕੋਈ ਵੀ ਚੀਜ਼ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਘਟਿਤ ਨਹੀਂ ਹੋਈ ਜਿਹੜੇ ਫੋਕਾ ਫਲਾ ਰਹੇ ਨੇ ਗਲਤ ਉਹਨਾਂ ਨੂੰ ਕੀ ਕਹਿਣਾ ਜਾਊਗਾ ਕਾਈਂਡਲੀ ਕੋਈ ਵੀ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰਨ ਤੋਂ ਪਹਿਲਾਂ ਸਪਰੈਡ ਕਰਨ ਤੋਂ ਪਹਿਲਾਂ ਇਹਨੂੰ ਜ਼ਰੂਰ ਵੈਰੀਫਾਈ ਕਰ ਲਿੱਤਾ ਜਾਏ ਐਦਾਂ ਦੀਆਂ ਖਬਰਾਂ ਜਨਰਲੀ ਸੁਸਾਇਟੀ ਦੇ ਵਿੱਚ ਜਿਹੜਾ ਵੈ ਪੈਨਿਕ ਕ੍ਰੀਏਟ ਕਰਦੀਆਂ ਨੇ ਤਾਂ ਐਦਾਂ ਦੀਆਂ ਨਿਊਜ਼ ਤੋਂ ਆਪ ਵੀ ਬਚਿਆ ਜਾਵੇ ਤੇ ਜਿਹੜੇ ਇਹਨਾਂ ਨੂੰ ਫੈਲਾਉਂਦੇ ਨੇ ਉਹ ਵੀ ਇਹਨੂੰ ਵੈਰੀਫਾਈ ਜ਼ਰੂਰ ਕਰੇ